ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਜਗਰਾਈ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਤੋਕੜ ਗੱਭਣ ਤੇ ਦੋ ਤੁਹਾਨੂੰ ਸੱਜਰ ਸੂਈਆਂ ਗਾਵਾਂ ਤੁਹਾਨੂੰ ਦਿਖਾਉਣੀਆਂ। ਤੇ ਬਾਕੀ ਇੱਥੇ ਆਓ, ਆਪਣੀ ਚਵਾਈ ਕਰਕੇ, ਪਾਸ ਕਰਕੇ, ਤਸੱਲੀ ਕਰਕੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ। ਤੇ ਬਾਕੀ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਵੀਰ ਜੀ, ਠੀਕ ਠਾਕ ਜੀ?
ਵਧੀਆ, ਤੁਸੀਂ ਦੱਸੋ?
ਤੇ ਨਾਮ ਦੱਸ ਦੇ ਕਰੀ ਫਿਰ।
ਨਾਂ ਜੋਸ਼ ਪ੍ਰਤਾਪ ਸਿੰਘ, ਪਿੰਡ ਪੰਜਗਰਾਈ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ ਵੀ ਬੋਲ ਦਿਓ।
9718197029।
ਠੀਕ ਆ। ਤੇ ਅੱਜ ਆਪਣੇ ਕੋਲ ਹੈਗੀਆਂ ਚਾਰ ਗਾਵਾਂ ਹਨਾ?
ਹਾਂਜੀ।
ਦੋ ਗੱਭਣਾਂ ਵਾ ਤੇ ਦੋ ਸੂਈਆਂ।
ਦੋ ਸੂਈਆਂ।
ਚਲੋ ਫਿਰ ਸ਼ਰਾਬ ਜਿਹੜੀ ਆ ਪਹਿਲੇ ਨੰਬਰ ਵਾਲੀ ਆ, ਕਿੰਨੇ ਕੁ ਚਿਰ ਦੀ ਸੂਈ ਜੇ?
ਇਹਨੂੰ ਹਫਤਾ ਹੋ ਗਿਆ ਇਸ ਸੂਈ ਨੂੰ।
ਹਫਤਾ ਹੋ ਗਿਆ ਵਾ।
ਹਾਂਜੀ।
ਤੇ ਦੁੱਧ ਕਿੰਨਾ ਕਰ ਗਈ ਤਿਆਰ ਏ?
ਦੁੱਧ ਇਹਦੇ ਥੱਲੇ ਅਜੇ 12 ਕਿਲੋ ਜੇ ਤੇ ਪੱਠਿਆਂ ਦੇ 15-16 ਕਿਲੋ ਕਰੀ ਜਾਊਗੀ।
ਅੱਛਾ, 15-16 ਲੀਟਰ ਕਰੀ ਜਾਊਗੀ।
ਹਾਂਜੀ।
ਖੋਲੋ ਹਾਂ ਫਿਰ ਤੋਰੀਏ। ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਉਤਰਾ?
ਹਫਤਾ ਹੋ ਗਿਆ ਜੀ।
ਹਫਤਾ ਹੋ ਗਿਆ ਸੂਈ ਨੂੰ। ਕੱਦ ਕਾਠ ਦੀ ਉਤਰਾ ਚੰਗੀ ਉੱਚੀ ਆ। ਹੁਣ 12 ਲੀਟਰ ਮੌਕੇ ਤੇ ਜਿਹੜਾ ਤਿਆਰ ਦੱਸਦੇ ਆ। ਹਫਤੇ ਦੀ ਸੂਈ ਥੱਲੇ। ਇੱਕ ਮਿੰਟ ਰੁਕਦਾ ਵੀਰ ਜੀ, ਥੋੜੀ ਜਿਹੀ ਅੱਗੇ ਕਰਿਓ, ਥਣ ਤੇ ਚੰਗੀ ਤਰ੍ਹਾਂ ਦਿਖਾ ਦਈਏ। ਅਗਲੇ ਪਿਛਲੇ ਥਣ ਤੇ ਲਗਭਗ ਇੱਕੋ ਜਿਹੀ ਆ। ਆ ਦੇਖ ਸਕਦੇ ਹੋ। ਅੱਜ ਲੈ ਆਓ ਜੀ। ਬਾਕੀ ਨਿੱਕੇ ਨਿੱਕੇ ਜੇ ਬਿਲਕੁਲ ਸਿੰਗ ਆ, ਬਹੁਤੇ ਵੱਡੇ ਨਹੀਂ ਆ। ਤੇ ਕਿੰਨਾ ਫਿਰ ਵੀਰ ਜੀ ਮੁੱਲ ਰੱਖਣੇ ਦਾ ਆਪਾਂ?
ਮੁੱਲ ਇਹਦਾ 45,000 ਜੇ ਸਰ।
ਅੱਛਾ, ਤੇ ਕਿੰਨੇ ਦੀ ਯੈਸ ਨੋ ਕਰਨੀ ਹੈ?
ਤੁਸੀਂ ਦੱਸ ਦਿਓ।
42,000 ਦੀ ਦੇ ਦਈਏ?
42 ਦੀ ਦੇ ਦਾਂਗੇ, ਦੋ ਹੋਰ ਛੱਡ ਦਾਂਗੇ, 40 ਦੀ ਦੇ ਦਾਂਗੇ।
ਅੱਛਾ, 40,000 ਦੀ ਦੇ ਦੋਗੇ। ਤੇ ਦੁੱਧ ਹੁਣ ਮੌਕੇ ਤੇ ਜਿਹੜਾ 12 ਲੀਟਰ ਚਵਾ ਦੋਗੇ ਹਨਾ?
ਦੇ ਦਾਂਗੇ। 12 ਲੀਟਰ ਤਿਆਰ ਜੀ।
ਠੀਕ ਹੈ ਜੀ। ਤੇ
ਕੋਈ ਦੋ ਡੰਗ ਚੋਲੇ, ਤਿੰਨ ਚੋਲੇ, ਇੱਥੇ ਆਣ ਕੇ ਆਪਣੀ ਤਸੱਲੀ ਕਰਕੇ ਖੜੇ।
ਅੱਛਾ, ਠੀਕ ਹੈ ਜੀ। ਤੇ ਹੁਣ ਆ ਜਿਹੜੀ ਆ, ਇਹਦੇ ਵੀ ਬਿਲਕੁਲ ਛੋਟੇ ਛੋਟੇ ਜਿਹੇ ਸਿੰਗ ਆ, ਨਾ ਮਾਤਰ ਜਿਹੇ ਹੀ ਆ, ਬਹੁਤੇ ਵੱਡੇ ਨਹੀਂ ਆ। ਤੇ ਇਹਦੇ ਮਗਰ ਕੀ ਜੇ?
ਇਹਦੇ ਮਗਰ ਵੱਛੀ ਤੇ ਇਹਦੇ ਵੀ ਵੱਛੀ ਹੈ, ਦੋਵੇਂ ਵੱਛੀਆਂ।
ਅੱਛਾ, ਦੋਵਾਂ ਮਗਰ ਹੀ ਵੱਛੀਆਂ ਵੀ ਥੋੜੇ ਦਿਨਾਂ ਦੀ ਸੂਈ ਜਾਪਦੀ ਆ।
ਇਹ ਵੀ ਹਫਤੇ ਦੀ ਸੂਈ ਹੈ।
ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਇਹਦੇ ਥੱਲੇ 11 ਲੀਟਰ ਤਿਆਰ ਆ।
ਅੱਛਾ, 11 ਲੀਟਰ ਤਿਆਰ ਆ।
ਹਾਂਜੀ।
ਤੇ ਇਹ ਕਿੰਨਾ ਕੁ ਕਰੀ ਜਾਊਗੀ?
ਇਹ ਵੀ ਸੇਵਾ ਦੇ 14-15 ਕਿਲੋ ਕਰੀ ਜਾਊਗੀ ਇਹ ਵੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਨੂੰ। ਬਾਕੀ ਇਹ ਵੀ ਰੰਗ ਰੂਪ ਦੀ ਇਹ ਵੀ ਸਾਫ਼ ਆ, ਸੋਹਣੇ ਰੰਗ ਰੂਪ ਵਾਲੀ ਆ।
ਇਹ ਵੀ ਫਿਕਸ ਜਿਹੀ ਅਡਰ ਦੀ ਆ, ਸਫਾਈ ਜਾਂ ਚਲੋ ਜਿੰਨੀ ਵੀ ਆ। ਹੁਣ 11 ਲੀਟਰ ਮੌਕੇ ਤੇ ਇਹਦੇ ਕੋਲ ਤਿਆਰ ਦੱਸਦੇ ਆ। ਇੱਕ ਮਿੰਟ ਰੋਕਿਓ ਵੀਰ ਜੀ, ਇਹਦੇ ਵੀ ਥਣ ਦਿਖਾਈ ਦੀ ਹੈ ਥੋੜ੍ਹੀ ਜਿਹੀ ਅੱਗੇ ਕਰੇ, ਚਲੋ ਰਹਿਣ ਦਿਓ। ਆਹ ਦੇਖ ਸਕਦੇ ਥਣ ਇਹਦੇ ਕੋਲ ਵੀ ਚੰਗਾ ਲੱਗਾ। ਇੱਕ ਮਿੰਟ ਘੁਮਾ ਲਓ ਇੱਧਰ ਨੂੰ, ਫੇਰ ਚੰਗੀ ਤਰ੍ਹਾਂ ਚਿਹਰਾ ਚੁਹਰਾ ਦਿਖਾ ਦਈਏ ਇਹਦਾ।
ਚੱਲ।
ਲੈ ਆਓ। ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਵਾ ਤੇ ਰੰਗ ਰੂਪ ਦੀ ਵੀ ਸੋਹਣੀ ਹੈ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਇਹਦਾ ਵੀ 45,000 ਜੀ।
ਅੱਛਾ, 45,000।
ਹਾਂਜੀ।
ਤੇ ਕਿੰਨੇ ਦੀ ਯੈਸ ਨੋ ਕਰਦੀ ਹੈ?
ਤੁਸੀਂ ਦੱਸ ਦਿਓ।
ਇੱਕੋ ਜਿਹੀਆਂ ਕਰਦੀ ਹੈ ਦੋਵੇਂ?
ਇੱਕੋ ਜਿਹਾ ਕਰਦੇ।
40 ਦੀ ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਉਹ ਲੈ ਜੇ, ਹਨਾ?
ਹਾਂਜੀ।
ਠੀਕ ਹੈ ਜੀ। 40 ਦੀ ਭਾਵੇਂ ਕੋਈ ਵੀਰ ਆਹ ਲੈ ਜੇ ਤੇ 40 ਦੀ ਭਾਵੇਂ ਕੋਈ ਵੀਰ ਆਹ ਲੈ ਜੇ। ਆਹ ਤੋਕੜ ਗੱਭਣ ਜੇ?
ਇਹ ਤੋਕੜ ਗੱਭਣ ਜੀ।
ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ 7 ਮਹੀਨਿਆਂ ਦੀ ਚੈੱਕ ਪਾਸ ਜੀ।
7 ਮਹੀਨੇ ਚੈੱਕ ਪਾਸ ਆ। ਤੇ ਦੁੱਧ?
ਹਾਂਜੀ, ਦੁੱਧ 6 ਕਿਲੋ ਹੈਗਾ ਇਹਦੇ ਥੱਲੇ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ। ਬਾਕੀ ਜਿਹੜੀ 7 ਮਹੀਨਿਆਂ ਦੀ ਥੱਲੇ 6 ਕਿਲੋ ਦੁੱਧ, ਇਹਨੇ ਸੱਜਰ ਨੇ ਵੀ ਦੁੱਧ ਚੰਗਾ ਕੱਢਿਆ ਹੋਣਾ ਵਾ। ਤੇ ਬਾਕੀ ਇੱਥੇ ਇਹ ਵੀ ਪਤਾ ਲੱਗਦਾ ਵੀ ਲੰਬਾ ਸੂਆ ਦੁੱਧ ਦੇਣ ਵਾਲੀ ਆ, ਘਰ ਰੱਖਣ ਨੂੰ ਚੰਗੀ ਆ। ਇਹਨੇ ਹਲੇ ਹੁਣ ਵੀ ਦੁੱਧ ਦੇਈ ਜਾਣਾ, ਆਪ ਛੱਡਣੀ ਪਊਗੀ ਇਹ। ਤੇ ਬਾਕੀ ਗਾਂ ਫੇਰ ਇਹਨੇ ਸਾਰਾ ਸਿਆਲ ਤੇ ਸਾਰੀਆਂ ਗਰਮੀਆਂ ਇਹਨੇ ਦੁੱਧ ਵਧੀਆ ਚਵਾਈ ਜਾਣਾ। ਤੇ ਥਣ ਤੁਹਾਨੂੰ ਇਹਦੇ ਵੀ ਦਿਖਾ ਦਈਏ ਚੰਗੀ ਤਰ੍ਹਾਂ ਲਾਗੇ ਤੋਂ, ਆਹ ਦੇਖ ਸਕਦੇ ਜੀ। ਤੇ ਚਿਹਰੇ ਤੋਂ ਵੀ ਇੱਕ ਵਾਰੀ ਦੇਖ ਸਕਦੇ, ਜਰਸੀ ਆ ਜਿਹੜੀ। ਤੇ ਇਹਦਾ ਵੀਰ ਜੀ ਕਿੰਨਾ ਕੁ ਮੁੱਲ ਹੈ ਫਿਰ?
ਇਹ 35,000 ਦੀ ਦੇ ਦਾਂਗੇ।
35,000 ਦੀ। ਹੋਰ ਕਰ ਦਈਏ ਮਾਨ ਇਹਦਾ?
ਤੁਸੀਂ ਦੱਸ ਦਿਓ।
ਪੂਰੇ 30,000 ਦੀ ਦੇ ਦਈਏ।
ਦੇ ਦਾਂਗੇ।
ਠੀਕ ਹੈ ਜੀ, ਪੂਰੇ 30,000 ਦੀ ਜਿਹੜੀ ਉਹ ਦੇ ਦੇਣੀ ਆ। ਤੇ ਆ ਵੀ ਗੱਭਣ ਜੇ?
ਇਹ ਗੱਭਣ ਜੇ।
ਇਹਨੇ ਕਿੰਨਵਾਂ ਸੂਆ ਸੂਣਾ ਜੀ ਵੀਰ ਜੀ?
ਇਹਨੇ ਪਹਿਲਾ ਸੂਆ ਸੂਣਾ ਜੇ।
ਅੱਛਾ, ਪਹਿਲਾ ਸੂਆ ਸੂਣਾ।
ਹਾਂਜੀ।
ਕਿੰਨਾ ਖੜਦੀ ਟਾਈਮ ਹੈ?
ਇਹ 20-25 ਦਿਨ ਖੜਦੀ ਜੇ।
ਅੱਛਾ, 25 ਦਿਨ ਮਹੀਨੇ ਦੇ ਲਾਗੇ ਬੰਨੇ।
ਮਹੀਨੇ ਦੇ ਲਾਗੇ ਬੰਨੇ।
ਤੋਰੋ ਹਾਂ ਫਿਰ ਇੱਕ ਦਿਨ ਨੂੰ। ਬਾਕੀ ਉਸ ਤਰ੍ਹਾਂ ਇਹ ਆ ਵੀ ਰੰਗ ਰੂਪ ਦੀ ਇਹ ਵੀ ਚੰਗੀ ਆ, ਇਹ ਆ ਵੀ ਸਿੰਗ ਨਹੀਂ ਦਿਖਾਏ ਚਲੋ ਕਿਸੇ ਵੀਰ ਨੇ। ਤੇ ਬਾਕੀ ਇਹ ਆ ਵੀ ਇਹੋ ਜਿਹੀਆਂ ਗਾਵਾਂ ਦਾ ਵੀ ਦੁੱਧ ਜਿਹੜਾ ਸੰਘਣਾ ਹੁੰਦਾ ਵਾ, ਘਰ ਵਰਤਣ ਲਈ ਚੰਗਾ ਆ। ਆਜੋ ਲੈ ਵੀਰ ਜੀ। ਸੂਆ ਇਹਨੇ ਪਹਿਲਾਂ ਹੀ ਸੂਣਾ ਵਾ।
ਬਾਕੀ ਜਿਹੜਾ ਕੋਈ ਸਾਂਭਣ ਵਾਲਾ ਕੋਈ ਵੀਰ ਲੈ ਜਾਊਗਾ ਤੇ ਬਾਕੀ ਇਹ ਵੀ ਗਾਂ ਤਿਆਰ ਹੋ ਜਾਊਗੀ। ਚਲੋ ਹੁਣ ਫਿਰ ਉਸ ਹਿਸਾਬ ਨਾਲ ਹੀ ਮਿਲ ਜਾਣੀ ਹੈ ਸਾਂਭ ਛੱਡ ਕੇ। ਥਣ ਇਹਦੇ ਦੇਖ ਸਕਦੇ ਜੀ। ਤੇ ਇਹਦਾ ਵੀਰ ਜੀ ਫਿਰ ਕਿੰਨਾ ਮੁੱਲ
ਇਹ 30,000 ਦੀ ਦੇ ਦਾਂਗੇ।
ਕਰ ਦਈਏ? ਹੋਰ ਮਾਨ ਨਹੀਂ ਤੇ
ਤੁਸੀਂ ਦੱਸ ਦਿਓ।
25,000 ਦੀ ਦੇ ਦਈਏ ਵਾਲੀ।
ਦੇ ਦਾਂਗੇ।
ਸਾਂਭਣੀ ਸੁੰਭਣੀ ਹੈ ਕਿਸੇ ਨੇ ਤੇ ਬਾਕੀ ਮੌਕੇ ਤੇ ਮਾਨ ਹੋਰ ਹੋ ਜਾਊਗਾ।
ਸਾਂਭਣੀ ਪੈਣੀ। ਹਾਂਜੀ, ਦੇ ਦਾਂਗੇ ਕੋਈ ਮੌਕੇ 'ਤੇ ਮਾਣ ਤਾਣ ਕਰ ਦਾਂਗੇ ਹੋਰ।
ਠੀਕ ਹੈ ਜੀ। ਤੇ ਬਾਕੀ ਇਹ ਆ ਵੀ ਚਲੋ ਸੂਈਆਂ ਤੁਹਾਡੇ ਘਰੋਂ ਚੋ ਕੇ ਖੜੇ ਹਨਾ,
ਸੂਈਆਂ ਚੋ ਕੇ ਖੜਨ, ਭਾਵੇਂ ਦੋ ਡੰਗ ਤਿੰਨ ਡੰਗ ਚੋਣ ਤੇ ਗੱਭਣ ਆਪਣੀ ਪਾਸ ਕਰਕੇ ਖੜਨ।
ਗੱਬਣ ਆਪਣੀਆਂ ਪਾਸ ਕਰਕੇ ਚੈੱਕ ਪਾਸ ਕਰਵਾ ਕੇ ਖੜੋ। ਉਹ ਵੀ ਆਪਣੀ ਚੈੱਕ ਪਾਸ ਕਰਵਾ ਲਓ ਤੇ ਇਹ ਵੀ ਆਪਣੀ ਚੈੱਕ ਪਾਸ ਕਰਵਾ ਲਓ ਤੇ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖਰੀਦੋ ਜੀ।